ਸਿੱਧੂ ਜੋੜੇ ਦੀ ਵੱਧ ਸਕਦੀ ਹੈ ਮੁਸ਼ਕਿਲ। ਸੂਤਰਾਂ ਮੁਤਾਬਿਕ Punjab Congress ਨੇ ਇੰਚਾਰਜ ਭੁਪੇਸ਼ ਬਘੇਲ ਨੂੰ ਸੌਂਪੀ ਰਿਪੋਰਟ। ਵਿਧਾਨ ਸਭਾ ਚੋਣਾਂ ਤੋਂ ਲੈ ਕੇ ਹਾਲੀਆ ਬਿਆਨਬਾਜ਼ੀ ਦਾ ਕੀਤਾ ਜ਼ਿਕਰ। ਮੈਡਮ ਸਿੱਧੂ ਦੇ ਬਿਆਨਾਂ ਤੇ ਮਚੇ ਘਮਸਾਨ ਦੇ ਵਿਚਾਲੇ Navjot Sidhu ਨੇ ਹਾਈ ਕਮਾਨ ਤੋਂ ਮੰਗਿਆ ਮੁਲਾਕਾਤ ਦਾ ਸਮਾਂ। ਸੂਤਰਾਂ ਮੁਤਾਬਿਕ ਅਜੇ ਤੱਕ ਪ੍ਰਿਯੰਕਾ ਗਾਂਧੀ ਨੇ ਨਹੀਂ ਦਿੱਤਾ ਟਾਈਮ। ਮੈਡਮ ਸਿੱਧੂ ਨੇ ਵੜਿੰਗ, randhawa ਸਮੇਤ ਪੰਜਾਬ ਦੇ ਵੱਡੇ ਆਗੂਆਂ ਤੇ ਲਗਾਏ ਨੇ ਗੰਭੀਰ ਇਲਜ਼ਾਮ। ਸੀਐਮ ਮਾਨ ਅੱਜ ਕ੍ਰਿਕਟ ਟੀਮ ਦੀਆਂ ਪਾਬੰਦੀ ਪੰਜਾਬੀ ਖਿਡਾਰਨਾਂ ਨੂੰ ਕਰਨਗੇ ਸਨਮਾਨਿਤ। ਮੁੱਲਾਂਪੁਰ ਸਟੇਡੀਅਮ ਦੇ ਵਿੱਚ ਰਮਨਪ੍ਰੀਤ, ਅਮਨਜੋਤ ਤੇ ਹਰਲੀਨ ਦਿਓਲ ਦਾ ਹੋਏਗਾ ਸਨਮਾਨ। ਹਰਮਨਪ੍ਰੀਤ ਅਤੇ ਯੁਵਰਾਜ ਦੇ ਨਾਂ ਤੇ ਬਣੇ ਸਟੈਂਡ ਦਾ ਕਰਨਗੇ ਉਦਘਾਟਨ। ਅੱਜ ਮੋਹਾਲੀ ਦੇ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਭਿੜਨਗੀਆਂ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ। ਸ਼ਾਮ 7 ਵਜੇ ਸ਼ੁਰੂ ਹੋਏਗਾ T20 ਮੁਕਾਬਲਾ। 5 ਮੈਚਾਂ ਦੀ ਲੜੀ ਦੇ ਵਿੱਚ 1-0 ਦੇ ਨਾਲ ਲੱਗੀ ਹੈ ਟੀਮ ਇੰਡੀਆ। ਥੋੜੀ ਦੇਰ ਦੇ ਵਿੱਚ ਸ਼ੁਰੂ ਹੋਵੇਗੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ। 328 ਪਾਵਨ ਸਰੂਪਾਂ ਦੇ ਮਾਮਲੇ ਤੇ ਹੋਏਗੀ ਚਰਚਾ। ਐਫਆਈਆਰ ਦੇ ਵਿੱਚ ਐਸਜੀਪੀਸੀ ਦੇ ਤਤਕਾਲੀ ਅਹੁਦੇਦਾਰਾਂ ਨੂੰ ਕੀਤਾ ਗਿਆ ਨਾਮਜ਼ਦ। ਪੈਰੋਲ ਦੀ ਮੰਗ ਵਾਲੀ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਪੰਜਾਬ ਸਰਕਾਰ ਨੇ ਪੈਰੋਲ ਲਈ ਕੀਤੀ ਸੀ ਨਾ, ਕੋਰਟ ਦੇ ਵਿੱਚ ਦਾਖਲ ਕੀਤਾ ਹੈ 5000 ਪੰਨਿਆਂ ਦਾ ਜਵਾਬ। ਲੁਧਿਆਣਾ 'ਚ ਦੋ ਸਕੇ ਭਰਾ ਹੋਏ ਲਾਪਤਾ, ਟਿਊਸ਼ਨ ਪੜ੍ਹਨ ਗਏ ਸਨ ਪਰ ਘਰ ਨਹੀਂ ਪਰਤੇ। ਪਰਿਵਾਰ ਨੇ ਪੁਲਿਸ ਦੇ ਕੋਲ ਵੀ ਕੀਤੀ ਸ਼ਿਕਾਇਤ। ਆਸਟ੍ਰੇਲੀਆ ਦੇ ਵਿੱਚ ਕੁੜੀ ਦਾ ਕਤਲ ਕਰਨ ਵਾਲੇ ਮੋਗਾ ਦੇ ਰਾਜਵਿੰਦਰ ਸਿੰਘ ਨੂੰ 25 ਸਾਲਾਂ ਦੀ ਕੈਦ। ਬੀਚ ਤੇ ਕੁੱਤਾ ਘੁਮਾਉਣ ਆਈ ਕੁੜੀ ਨੂੰ ਮਾਰਿਆ ਸੀ ਚਾਕੂ। 2023 ਦੇ ਵਿੱਚ ਦਿੱਲੀ ਤੋਂ ਕਾਬੂ ਕਰ ਕੀਤਾ ਗਿਆ ਸੀ ਆਸਟ੍ਰੇਲੀਆ ਪੁਲਿਸ ਦੇ ਹਵਾਲੇ। ਥਾਈਲੈਂਡ ਦੇ ਵਿੱਚ ਹਿਰਾਸਤ ਚ ਲਏ ਗਏ ਗੋਆ ਕਲੱਬ ਦੇ ਮਾਲਕ ਲੁਥਰਾ ਬ੍ਰਦਰਜ਼ ਸ਼ਾਮ ਤੱਕ ਲਿਆਂਦਾ ਜਾ ਸਕਦਾ ਭਾਰਤ। 6 ਦਸੰਬਰ ਨੂੰ ਕਲੱਬ ਦੇ ਵਿੱਚ ਅੱਗ ਲੱਗਣ ਦੇ ਨਾਲ 25 ਲੋਕਾਂ ਦੀ ਹੋਈ ਸੀ ਮੌਤ। ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਲਰਟ। 44,000 ਪੁਲਿਸ ਮੁਲਾਜ਼ਮ ਕੀਤੇ ਗਏ ਤਾਇਨਾਤ। 18,718 ਪੋਲਿੰਗ ਬੂਥ ਕੀਤੇ ਗਏ ਸਥਾਪਿਤ। ਅਮਰੀਕਾ ਨੇ H1B visa interview ਦੀ ਬਦਲੀ ਤਰੀਕ, ਕਈ ਇੰਟਰਵਿਊ ਰੱਦ ਅਤੇ ਕਈ ਮੁਲਤਵੀ। ਬਿਨੈਕਾਰਾਂ ਦੀ ਸੋਸ਼ਲ ਮੀਡੀਆ ਐਕਟੀਵਿਟੀ ਦੀ ਜਾਂਚ ਲਈ ਅੱਗੇ ਵਧਾਈ ਤਰੀਕ। ਹਾਈ ਕੋਰਟ ਪਹੁੰਚਿਆ ਹਰਿਆਣਾ 'ਚ ਡਾਕਟਰਾਂ ਦੀ ਹੜਤਾਲ ਦਾ ਮਾਮਲਾ, ਅੱਜ ਹੋਏਗੀ ਸੁਣਵਾਈ। ਐਸਐਮਓ ਦੀ ਸਿੱਧੀ ਭਰਤੀ ਦਾ ਫੈਸਲਾ ਵਾਪਸ ਲੈ ਚੁੱਕੀ ਹੈ ਸਰਕਾਰ, ਪਰ ਕਈ ਮੰਗਾਂ ਨੂੰ ਲੈ ਕੇ ਅੜਿਆ ਪੇਚ। ਪੰਜਾਬ ਦੇ ਵਿੱਚ ਕੱਲ੍ਹ ਤੋਂ ਧੁੰਦ ਪੈਣ ਦੀ ਸੰਭਾਵਨਾ, 14 ਤਰੀਕ ਤੱਕ ਸੰਘਣੀ ਧੁੰਦ ਕਰੇਗੀ ਪਰੇਸ਼ਾਨ। ਅਜੇ ਆਉਂਦੇ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਇਸ ਬੁਲੇਟਿਨ ਦੇ ਵਿੱਚ ਅਸੀਂ ਹਰ ਵੱਡੀ ਅਤੇ ਛੋਟੀ ਖਬਰ ਤੇ ਨਜ਼ਰ ਪਾਵਾਂਗੇ, ਪਰ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਗੋਆ ਦੇ ਅਗਨੀਕਾਂਡ ਤੋਂ। ਅੱਗੇ ਵਧਾਂਗੇ ਤਾਂ ਅਹਿਮ ਖਬਰ ਹੈ, ਪੰਜਾਬ ਦੀਆਂ ਚੈਂਪੀਅਨਸ ਖਿਡਾਰਨਾਂ ਦਾ ਅੱਜ ਸਨਮਾਨ ਹੋਏਗਾ। ਮੁੱਲਾਂਪੁਰ ਸਟੇਡੀਅਮ ਦੇ ਵਿੱਚ ਦੱਸੀਏ ਕਿ ਸੀਐਮ ਮਾਨ ਦੇ ਵੱਲੋਂ ਸਨਮਾਨਿਤ ਕੀਤਾ ਜਾਏਗਾ। ਸ਼ਾਮ ਨੂੰ 5:30 ਵਜੇ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਹਰਮਨਪ੍ਰੀਤ ਕੌਰ, ਅਮਨਜੋਤ ਕੌਰ ਅਤੇ ਹਰਲੀਨ ਦਿਓਲ ਦਾ ਸਨਮਾਨ ਹੋਏਗਾ। ਵਿਸ਼ਵ ਕੱਪ ਜੇਤੂ ਨੇ ਜਿਨ੍ਹਾਂ ਦੀ ਕੋਚਿੰਗ ਸਟਾਫ ਨੂੰ ਵੀ ਦੱਸੀਏ ਕਿ ਜਿਹੜਾ ਹੈ ਸਨਮਾਨਿਤ ਕੀਤਾ ਜਾਏਗਾ। ਵਿਸ਼ਵ ਕੱਪ ਜੇਤੂਆਂ ਦੇ ਕੋਚਿੰਗ ਸਟਾਫ ਨੂੰ ਵੀ ਜਿਨ੍ਹਾਂ ਨੇ ਕੋਚਿੰਗ ਦਿੱਤੀ, ਜਿਸ ਤੋਂ ਬਾਅਦ ਇਹ ਜਿੱਤ ਹੋਈ। ਤਾਂ ਹਰਮਨਪ੍ਰੀਤ ਤੇ ਯੁਵਰਾਜ ਦੇ ਨਾਂ ਤੇ ਬਣੇ ਸਟੈਂਡ ਦਾ ਵੀ ਉਦਘਾਟਨ ਕੀਤਾ ਜਾਏਗਾ। ਤਾਂ ਇਹ ਸਾਰਾ ਪ੍ਰੋਗਰਾਮ ਮਿੱਥ ਦਿੱਤਾ ਗਿਆ ਹੈ। ਸ਼ਾਮ ਨੂੰ 5:30 ਵਜੇ ਦਾ ਸਮਾਂ ਰੱਖਿਆ ਗਿਆ ਹੈ। ਸਨਮਾਨਿਤ ਕੀਤਾ ਜਾਣਾ ਹੈ ਖਿਡਾਰਨਾਂ ਨੂੰ, ਤਿੰਨੋਂ ਖਿਡਾਰਨਾਂ ਪੰਜਾਬ ਦੀਆਂ, ਇਸ ਦੇ ਵਿੱਚ ਕੈਪਟਨ ਵੀ ਪੰਜਾਬ ਦੀ, ਔਰ ਟੀਮ ਨੇ ਕਿਸ ਤਰੀਕੇ ਇਤਿਹਾਸਿਕ ਜਿੱਤ ਜਿਹੜੀ ਹਾਸਲ ਕੀਤੀ, ਇਹ ਸਭ ਨੇ ਵੇਖਿਆ। ਅੱਗੇ ਵਧਾਂਗੇ, ਕਾਂਗਰਸ ਦੀ ਗੱਲ ਕਰਾਂਗੇ ਤਾਂ ਪੰਜਾਬ ਦੇ ਵਿੱਚ ਕਲੇਸ਼ ਹੈ ਪਰ ਹਾਈ ਕਮਾਨ ਤੱਕ ਸੇਕ ਹੈ। ਜੀ ਹਾਂ, ਮੈਡਮ ਸਿੱਧੂ ਦੀ ਬਿਆਨਬਾਜ਼ੀ ਤੇ ਹਰਕਤ ਦੇ ਵਿੱਚ ਆਈ ਹਾਈ ਕਮਾਨ ਔਰ Punjab Congress ਇੰਚਾਰਜ ਭੂਪੇਸ਼ ਬਘੇਲ ਨੇ ਕਮੇਟੀ ਬਣਾ ਦਿੱਤੀ ਹੈ। ਸੋਰਸਿਸ ਦੇ ਹਵਾਲੇ ਤੋਂ ਇਹ ਖਬਰ ਹੈ। ਮੈਡਮ ਸਿੱਧੂ ਦੀ ਬਿਆਨਬਾਜ਼ੀ ਨੂੰ ਲੈ ਕੇ ਦੱਸਦੀਏ ਕਿ ਕਮੇਟੀ ਬਣਾਈ ਗਈ ਹੈ ਔਰ ਮੈਡਮ ਸਿੱਧੂ ਨੇ Punjab Congress ਦੇ ਸੀਨੀਅਰ ਲੀਡਰਾਂ ਤੇ ਜਿਹੜੇ ਗੰਭੀਰ ਇਲਜ਼ਾਮ ਲਗਾਏ, ਜਿਸ ਨੂੰ ਲੈ ਕੇ ਨਜ਼ਰਾਂ ਟਿਕੀਆਂ ਹੋਈਆਂ ਸਨ ਹਾਈ ਕਮਾਨ ਤੱਕ ਕਿ ਆਖਰਕਾਰ ਉਧਰੋਂ ਜਿਹੜਾ ਕੀ ਕੁਝ ਰਿਐਕਸ਼ਨ ਆਉਂਦਾ ਹੈ, ਕਿਉਂਕਿ ਕਾਰਵਾਈ ਜਿਹੜੀ ਹੈ Punjab Congress ਦੇ ਪ੍ਰਧਾਨ ਕਰ ਚੁੱਕੇ ਨੇ, ਉਹਨਾਂ ਨੇ ਸਸਪੈਂਡ ਕਰ ਦਿੱਤਾ ਹੈ ਮੈਡਮ ਸਿੱਧੂ ਨੂੰ। ਹਾਲਾਂਕਿ ਮੈਡਮ ਸਿੱਧੂ ਨੂੰ ਭਰੋਸਾ ਹੈ, ਕਿਉਂਕਿ ਕੱਲ ਵੀ ਉਹ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਦਾ ਸਿੱਧਾ ਜਿਹੜਾ ਕੋਈ ਵੀ ਉਹਨਾਂ ਤੇ ਫੈਸਲਾ ਲਾਗੂ ਹੋਏਗਾ ਤਾਂ ਹਾਈ ਕਮਾਨ ਦਾ ਹੋਏਗਾ, ਉਹਨਾਂ ਦੀ ਸਿੱਧੀ ਗੱਲਬਾਤ ਹੈ। ਯਾਨੀ ਕਿ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਬੇਸ਼ੱਕ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਉਹਨਾਂ ਨੂੰ ਸਸਪੈਂਡ ਕਰ ਚੁੱਕੇ ਨੇ, ਪਰ ਆਖਰੀ ਫੈਸਲਾ ਉਹ ਉਹੀ ਮੰਨਣਗੇ ਜੋ ਹਾਈ ਕਮਾਨ ਕਰੇਗੀ। ਤਾਂ ਦੱਸਿਆ ਜਾ ਰਿਹਾ ਹੈ ਕਿ Rahul Gandhi ਦੇ ਆਦੇਸ਼ ਤੇ ਕਮੇਟੀ ਜਿਹੜੀ ਹੈ ਬਣਾਈ ਗਈ ਹੈ। ਹੁਣ ਇਹ ਕਮੇਟੀ ਦੇ ਵੱਲੋਂ ਸਾਰਾ ਕੁਝ ਅੱਗੇ ਵੇਖਿਆ ਜਾਏਗਾ ਔਰ ਉਸ ਤੋਂ ਬਾਅਦ ਸੁਭਾਵਿਕ ਤੌਰ ਤੇ ਹਾਈ ਕਮਾਂਡ ਨੂੰ ਰਿਪੋਰਟ ਸੌਂਪੀ ਜਾਏਗੀ ਕਿ ਕੁਝ ਹੋਣ ਵਾਲਾ ਹੈ, ਕਿ ਕੁਝ ਰਹਿਣ ਵਾਲਾ ਹੈ। ਇਹ ਹੁਣ ਨਿਰਭਰ ਕਰੇਗਾ ਜਿਸ ਤਰੀਕੇ ਕਮੇਟੀ ਕੰਮ ਕਰੇਗੀ।
ਤਾਂ ਹਾਈ ਕਮਾਂਡ ਨੂੰ ਮਿਲਣਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਦਾ ਕੋਈ ਵੀ ਬਿਆਨ, ਉਹਨਾਂ ਦਾ ਕੋਈ ਵੀ ਰਿਐਕਸ਼ਨ ਬਹੁਤ ਮਾਇਨੇ ਰੱਖਦਾ ਹੈ। ਔਰ ਨਵਜੋਤ ਸਿੰਘ ਸਿੱਧੂ ਨੇ ਦੱਸਿਆ ਕਿ ਪ੍ਰਿਯੰਕਾ ਗਾਂਧੀ ਤੋਂ ਮੁਲਾਕਾਤ ਦੇ ਲਈ ਸਮਾਂ ਮੰਗਿਆ ਹੈ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ। ਤਾਂ ਮੈਡਮ ਦੀ ਬਿਆਨਬਾਜ਼ੀ ਦੇ ਵਿਚਾਲੇ ਸਿੱਧੂ ਨੇ ਸਮਾਂ ਮੰਗਿਆ ਹੈ ਔਰ ਅਜੇ ਤੱਕ ਪ੍ਰਿਯੰਕਾ ਗਾਂਧੀ ਨੇ ਸਮਾਂ ਨਹੀਂ ਦਿੱਤਾ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਬਿਜ਼ੀ ਨੇ, ਉੱਥੇ ਉਹਨਾਂ ਨੂੰ ਰੋਜ਼ਾਨਾ ਅਸੀਂ ਵੇਖ ਵੀ ਰਹੇ ਹਾਂ ਉਹ ਪਹੁੰਚ ਰਹੇ ਨੇ ਔਰ ਜਿਹੜਾ ਕੰਮਕਾਰ ਉੱਥੇ ਚੱਲ ਰਿਹਾ ਹੈ ਸੰਸਦ ਦੇ ਵਿੱਚ, ਇਸ ਦੀ ਵਜ੍ਹਾ ਦੇ ਨਾਲ ਉਹ ਸਮਾਂ ਨਹੀਂ ਦੇ ਪਾ ਰਹੇ। ਹਾਲਾਂਕਿ ਦੂਜੇ ਪਾਸੇ ਇੱਕ ਫੈਕਟਰ ਇਹ ਵੀ ਹੈ ਕਿ ਜਿਸ ਤਰੀਕੇ Navjot Kaur Sidhu ਨੇ ਬਿਆਨਬਾਜ਼ੀ ਕੀਤੀ, ਸ਼ੁਰੂਆਤ ਦੇ ਵਿੱਚ ਜੋ ਬਿਆਨ ਆਇਆ ਕਿ ਜਿਹੜਾ 500 ਕਰੋੜ ਦਿੰਦਾ ਹੈ ਅਟੈਚੀ ਉਹੀ ਸੀਐਮ ਫੇਸ ਜਾਂ ਸੀਐਮ ਬਣਦਾ ਹੈ, ਤਾਂ ਸਿੱਧਾ ਜਿਹੜਾ ਜ਼ਿਕਰ ਇਸ ਦੇ ਵਿੱਚ ਆਟੋਮੈਟਿਕਲੀ ਹਾਈ ਕਮਾਂਡ ਦਾ ਹੁੰਦਾ ਹੈ, ਕਿਉਂਕਿ ਉੱਥੋਂ ਹੀ ਸੁਭਾਵਿਕ ਤੌਰ ਤੇ ਅਖੀਰਲਾ ਫੈਸਲਾ ਹੁੰਦਾ ਹੈ। ਤਾਂ ਇਸ ਦੀ ਵਜ੍ਹਾ ਦੇ ਨਾਲ ਇਹ ਵੀ ਹੋ ਸਕਦਾ ਹੈ ਕਿ ਸਮਾਂ ਜਿਹੜਾ ਹੈ ਉਹ ਨਾ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਸ ਨੂੰ ਲੈ ਕੇ ਕੋਈ ਕਨਫਰਮੇਸ਼ਨ ਨਹੀਂ ਹੈ, ਪਰ ਇੰਨਾ ਜ਼ਰੂਰ ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਨਵਜੋਤ ਸਿੰਘ ਸਿੱਧੂ ਸਮਾਂ ਮੰਗ ਰਹੇ ਨੇ ਪ੍ਰਿਯੰਕਾ ਗਾਂਧੀ ਨੂੰ ਮਿਲਣ ਦੇ ਲਈ, ਪਰ ਉਹਨਾਂ ਨੂੰ ਅਜੇ ਸਮਾਂ ਨਹੀਂ ਮਿਲ ਰਿਹਾ। ਉਧਰ Punjab Congress ਨੇ ਇੰਚਾਰਜ ਨੂੰ ਸਿੱਧੂ ਜੋੜੇ ਦੀ ਰਿਪੋਰਟ ਸੌਂਪ ਦਿੱਤੀ ਹੈ। ਸੋਰਸਿਸ ਦੇ ਹਵਾਲੇ ਤੋਂ ਇਹ ਵੀ ਖਬਰ ਹੈ। Punjab Congress ਨੇ ਦੱਸਦੇ ਕਿ ਇੰਚਾਰਜ ਭੂਪੇਸ਼ ਬਘੇਲ ਨੂੰ ਇਹ ਰਿਪੋਰਟ ਸੌਂਪੀ ਹੈ। ਤਾਂ ਰਿਪੋਰਟ ਦੇ ਵਿੱਚ ਮੈਡਮ ਸਿੱਧੂ ਦੇ ਹਾਲੀਆ ਬਿਆਨਾਂ ਦਾ ਵੀ ਜ਼ਿਕਰ ਹੈ। 4 ਸਾਲ ਤੋਂ ਸਿੱਧੂ ਜੋੜੇ ਦੇ ਸਿਆਸਤ ਵਿੱਚ ਐਕਟਿਵ ਨਾ ਹੋਣ ਦੀ ਵੀ ਗੱਲ ਕਹੀ ਹੈ ਕਿ ਐਕਟਿਵ ਨਹੀਂ ਹਨ ਔਰ ਵਿਧਾਨ ਸਭਾ ਚੋਣਾਂ ਵੇਲੇ ਜੋ ਸਿੱਧੂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ ਉਸ ਦੀ ਵੀ ਡਿਟੇਲ ਉਸ ਦੇ ਵਿੱਚ ਪਾ ਦਿੱਤੀ ਗਈ ਹੈ। ਤਾਂ 2022 'ਚ ਤਤਕਾਲੀ ਇੰਚਾਰਜ ਹਰੀਸ਼ ਚੌਧਰੀ ਵੱਲੋਂ ਸਿੱਧੂ ਬਾਰੇ ਹਾਈ ਕਮਾਂਡ ਨੂੰ ਲਿਖੀ ਗਈ ਚਿੱਠੀ ਬਾਰੇ ਵੀ ਦੱਸਿਆ ਗਿਆ ਹੈ। ਇਸ ਪੱਤਰ ਵਿੱਚ ਕਿਹਾ ਗਿਆ ਸੀ ਕਿ ਸਿੱਧੂ ਦੀ ਬਿਆਨਬਾਜ਼ੀ ਕਰਕੇ ਪਾਰਟੀ ਨੂੰ ਚੋਣਾਂ 'ਚ ਵੱਡਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਕਾਂਗਰਸ ਹਾਈ ਕਮਾਂਡ ਨੇ ਭੂਪੇਸ਼ ਬਘੇਲ ਤੋਂ ਰਿਪੋਰਟ ਮੰਗੀ ਹੋਈ ਹੈ। ਅਜਿਹੇ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਕੁਝ ਰਿਪੋਰਟ ਦੇ ਜ਼ਰੀਏ ਫੈਸਲਾ ਜਿਹੜਾ ਹੈ ਉਧਰੋਂ ਆਉਂਦਾ ਹੈ ਸੰਭਾਵੀ, ਔਰ ਦੇਖਣਾ ਹੋਵੇਗਾ ਇਹ ਵੀ ਅਹਿਮ ਹੈ ਕਿਉਂਕਿ ਜਿਸ ਤਰੀਕੇ ਬਿਆਨਬਾਜ਼ੀ ਨਵਜੋਤ ਸਿੰਘ ਸਿੱਧੂ ਦੀ ਪਹਿਲਾਂ ਰਹੀ ਔਰ ਹੁਣ ਔਰ Navjot Kaur Sidhu ਬੋਲ ਪਏ ਨੇ, ਤਾਂ ਇਸ ਨੂੰ ਲੈ ਕੇ ਨਜ਼ਰਾਂ ਬਣੀਆਂ ਹੋਈਆਂ। ਤਾਂ ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਜੀਵ, ਜੇਕਰ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੇ ਘਰ, ਅਸੀਂ ਕੱਲ ਵੇਖਿਆ ਉਹਨਾਂ ਦੇ ਕਰੀਬੀ ਕਹਿ ਸਕਦੇ ਹਾਂ, ਉਹਨਾਂ ਦੇ ਸਮਰਥਕ ਕਹਿ ਸਕਦੇ ਹਾਂ ਪਹੁੰਚੇ, ਉਹਨਾਂ ਨੇ ਆਪਣੀ ਗੱਲ ਜਿਹੜੀ ਹੈ ਖੁੱਲ ਕੇ ਰੱਖੀ। ਕਲੈਤ ਜਿਹੜੀ ਦੇਖੋ ਅਸੀਂ ਪਿਛਲੇ ਕਈ ਸਾਲਾਂ ਤੋਂ ਵੇਖਦੇ ਆ ਰਹੇ ਹਾਂ ਅੰਦਰੂਨੀ ਹੈ, ਪਰ ਜਨਤਕ ਤੌਰ ਤੇ ਜੋ Navjot Kaur Sidhu ਬਿਆਨ ਦੇ ਚੁੱਕੇ ਨੇ ਉਸ ਤੋਂ ਬਾਅਦ ਹੁਣ ਬਹੁਤ ਸਾਰੇ ਸਵਾਲ ਇਹ ਕਹਿ ਰਹੀ ਹੈ ਕਿ ਨਵਜੋਤ ਸਿੱਧੂ ਜੋੜੇ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਬਹੁਤ ਵੱਧ ਚੁੱਕੀਆਂ ਨੇ। ਤਾਂ ਅਜਿਹੇ ਦੇ ਵਿੱਚ ਕੀ ਕੁਝ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਰਿਪੋਰਟ ਹੈ, ਨਵਜੋਤ ਸਿੰਘ ਸਿੱਧੂ ਸਮਾਂ ਮੰਗ ਰਹੇ ਨੇ, ਸਮਾਂ ਨਹੀਂ ਮਿਲ ਰਿਹਾ ਹਾਈ ਕਮਾਂਡ ਤੋਂ। ਦੂਜੇ ਪਾਸੇ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਜਿਹੜੀ ਪੂਰਾ ਜਿਹੜਾ ਕਹਿ ਸਕਦੇ ਹਾਂ ਕੰਟੈਂਟ ਪੂਰਾ ਇਕੱਠਾ ਕਰੇਗੀ, ਬਿਆਨ ਜਿਹੜੇ ਨੇ ਉਹ ਸਭ ਤੋਂ ਰਿਪੋਰਟ ਲਏਗੀ, ਜਿਸ ਤੋਂ ਬਾਅਦ ਹੀ ਕੋਈ ਫੈਸਲਾ ਹੋ ਸਕਦਾ ਹੈ। ਰਾਜੀਵ।
ਬਿਲਕੁਲ ਗੁਰਜੋਤ, ਕੱਲ ਤੋਂ ਹੀ ਇਹ ਚਰਚਾਵਾਂ ਨੇ, ਕਿਉਂਕਿ ਕੱਲ ਜਦੋਂ ਅਸੀਂ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਬਾਹਰ ਮੌਜੂਦ ਸੀ, ਉਹਨਾਂ ਦੇ ਸਮਰਥਕਾਂ ਦੇ ਨਾਲ ਗੱਲਬਾਤ ਕੀਤੀ, ਤਾਂ ਉਸ ਵੇਲੇ ਵੀ ਇੱਕ ਪਾਸੇ ਤਾਂ ਇਹ ਚਰਚਾ ਸੀ ਕਿ ਨਵਜੋਤ ਸਿੰਘ ਸਿੱਧੂ ਸ਼ਾਇਦ ਦਿੱਲੀ ਦੇ ਲਈ ਰਵਾਨਾ ਹੋਏ ਨੇ, ਪਰ ਦੂਜੇ ਪਾਸੇ ਜਾਣਕਾਰੀ ਇਹ ਆ ਰਹੀ ਸੀ ਕਿ ਉਹ ਆਪਣੇ ਘਰ ਦੇ ਵਿੱਚ ਹੀ ਮੌਜੂਦ ਨੇ।
ਹੂੰ
ਤਾਂ ਕੱਲ ਤੋਂ ਹੀ ਇਹ ਚਰਚਾਵਾਂ ਨੇ ਕਿ ਉਹਨਾਂ ਵੱਲੋਂ ਹਾਈ ਕਮਾਂਡ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਹੂੰ
ਪਰ ਜਿਸ ਤਰੀਕੇ ਦੇ ਨਾਲ ਜਿਹੜੀ ਬਿਆਨਬਾਜ਼ੀ ਹੋਈ, ਉਸ ਤੋਂ ਬਾਅਦ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜੋ ਐਕਸ਼ਨ ਲਿਆ, ਉਹ ਤੋਂ ਬਾਅਦ ਕਿਤੇ ਨਾ ਕਿਤੇ ਹਾਈ ਕਮਾਂਡ ਵੀ ਇਸ ਪੂਰੇ ਵਿਵਾਦ ਖੁਦ ਨੂੰ ਜੋ ਹੈ ਕਿਨਾਰਾ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਹਾਈ ਕਮਾਂਡ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਇਹ ਜਿਹੜਾ ਮੁੱਦਾ ਜੋ ਹਾਲੇ ਤੱਕ ਸਿਰਫ Punjab Congress ਤੱਕ ਸੀਮਿਤ ਹੈ, ਬਾਅਦ ਦੇ ਵਿੱਚ ਇਹ ਅਸੀਂ ਕਹਿ ਸਕਦੇ ਹਾਂ ਕਿ ਇੱਕ ਕੌਮੀ ਪੱਧਰ ਦਾ ਮੁੱਦਾ ਬਣਨ ਦੀ ਕਿਤੇ ਨਾ ਕਿਤੇ ਖਦਸ਼ਾ ਪਾਰਟੀ ਨੂੰ ਹੋ ਸਕਦਾ ਕਿ ਨਜ਼ਰ ਆਉਂਦਾ ਹੋਵੇ ਕਿ ਇੱਕ ਪਾਸੇ ਤਾਂ ਜਿਹੜਾ
ਹੂੰ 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 ਰਾਜੀਵ, ਬਣ ਚੁੱਕਿਆ। ਦੇਖੋ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਾਂਗਰਸ ਤੇ ਕਿ ਤੁਸੀਂ 500 ਕਰੋੜ ਦਿੰਦੇ ਹੋ ਤਾਂ ਸੀਐਮ ਜਿਹੜਾ ਹੈ ਤੁਹਾਨੂੰ ਬਣਾਇਆ ਜਾਂਦਾ ਜਾਂ ਫੇਸ ਬਣਾਇਆ ਜਾਂਦਾ।
ਦੇਖੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜੇਕਰ ਅਸੀਂ ਸਿਆਸਤਦਾਨਾਂ ਦੇ ਲਿਹਾਜ਼ ਦੇ ਨਾਲ ਜਾਂ ਉਹਨਾਂ ਦੇ ਐਂਗਲ ਤੋਂ ਸੋਚੀਏ ਤਾਂ ਉਹਨਾਂ ਦਾ ਇਹ ਤਰਕ ਹੁੰਦਾ ਕਿ ਇਹ ਚੀਜ਼ਾਂ ਲੈਵਲ ਤੇ ਤਾਂ ਰੱਖੀਆਂ ਜਾ ਸਕਦੀਆਂ ਨੇ, ਪਾਰਟੀ ਦੀ ਕੋਈ ਮੀਟਿੰਗ ਹੈ ਜਾਂ ਫਿਰ ਜਿਹੜੇ ਪ੍ਰਭਾਰੀ ਨੇ ਉਹ ਜਦੋਂ ਸਾਰਿਆਂ ਦੀ ਮੀਟਿੰਗ ਕਰਦੇ ਨੇ ਉਸ ਦੇ ਵਿੱਚ ਇਹ ਗੱਲਾਂ ਸਾਰੀਆਂ ਰੱਖੀਆਂ ਜਾ ਸਕਦੀਆਂ ਨੇ ਔਰ ਉਸ ਤੋਂ ਬਾਅਦ ਉਸ ਦਾ ਸਮਾਧਾਨ ਵੀ ਕੀਤਾ ਜਾ ਸਕਦਾ।
ਹੂੰ ਹਾਂ ਹੂੰ
ਪਰ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਆ ਕੇ ਸਭ ਕੁਝ ਕਿਹਾ ਗਿਆ ਔਰ ਜੇਕਰ ਦੇਖਿਆ ਜਾਵੇ ਤਾਂ ਕਈ ਜਿਹੜਾ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਭੂਪੇਸ਼ ਬਘੇਲ ਵੱਲੋਂ ਵੀ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪਿਛਲੇ ਲਗਭਗ 4 ਸਾਲ ਤੋਂ ਸਿੱਧੂ ਜੋੜਾ ਜੋ ਹੈ ਉਹ ਸਿਆਸਤ ਦੇ ਵਿੱਚ ਇੰਨਾ ਜ਼ਿਆਦਾ ਐਕਟਿਵ ਨਹੀਂ ਸੀ।
ਹੂੰ ਹੂੰ
ਹਾਲਾਂਕਿ ਉਹਨਾਂ ਵੱਲੋਂ ਆਪਣੇ ਜਿਹੜੇ ਹਲਕੇ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਮਿਲਣਾ ਜਾਂ ਕੰਮਕਾਰ ਜਿਹੜੇ ਕੀਤੇ ਜਾ ਰਹੇ ਸੀ, ਪਰ ਮੀਡੀਆ ਦੇ ਵਿੱਚ ਕਿਸੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਉਹਨਾਂ ਦੀ ਜਿਹੜੀ ਗੈਰ ਮੌਜੂਦਗੀ ਹੈ ਉਹ ਵੀ ਇੱਕ ਵੱਡਾ ਸਵਾਲ ਬਣੀ ਹੋਈ ਸੀ।
ਹੂੰ ਹੂੰ ਹੂੰ
ਔਰ ਇੱਕਦਮ Navjot Kaur Sidhu ਵੱਲੋਂ ਇਹ ਸੁਨੇਹਾ ਲਾਇਆ ਜਾਂਦਾ ਮੀਡੀਆ ਨੂੰ ਕਿ ਉਹ ਗਵਰਨਰ ਹਾਊਸ ਦੇ ਵਿੱਚ ਜਾ ਰਹੇ ਨੇ, ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਨਗੇ, ਔਰ ਉਹੀ ਜਿਹੜੀ ਗਵਰਨਰ ਦੇ ਨਾਲ ਮੁਲਾਕਾਤ ਹੋਈ ਹੈ ਉਸ ਤੋਂ ਠੀਕ ਬਾਹਰ ਆ ਕੇ ਜਿਹੜੇ ਉਹਨਾਂ ਵੱਲੋਂ ਬਿਆਨ ਦਿੱਤੇ ਗਏ, ਉਹੀ ਇਸ ਵੇਲੇ ਅਸੀਂ ਕਹਿ ਸਕਦੇ ਕਿ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਔਰ Punjab Congress ਦੇ ਵਿੱਚ ਉਹ ਕਿਸੇ ਭੁਚਾਲ ਤੋਂ ਘੱਟ ਜੋ ਹੈ ਉਹ ਨਹੀਂ ਨਜ਼ਰ ਆ ਰਹੇ। ਤਾਂ ਇਸੇ ਕਰਕੇ ਹੀ ਕਾਂਗਰਸ ਪਾਰਟੀ ਆਪਣੇ ਆਪ ਨੂੰ ਇੱਕ ਤਾਂ ਉਹਨਾਂ ਬਿਆਨਾਂ ਤੋਂ ਵੱਖ ਨਜ਼ਰ ਦੱਸ ਰਹੀ ਹੈ, ਦੂਜੇ ਪਾਸੇ ਕਈ ਐਸੇ ਜਿਹੜੇ ਵੱਖ-ਵੱਖ ਜ਼ਿਲ੍ਹਾ ਪੱਧਰ ਦੇ ਆਗੂ ਨੇ ਉਹ ਕਿਤੇ ਨਾ ਕਿਤੇ Navjot Kaur Sidhu ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨੇ ਵੀ ਸਾਧਦੇ ਹੋਏ ਨਜ਼ਰ ਆ ਰਹੇ ਨੇ।
ਜੀ ਜੀ ਹੂੰ
ਜੀ।
ਜੀ ਬਿਲਕੁਲ ਠੀਕ ਹੈ ਰਾਜੀਵ, ਬਹੁਤ ਬਹੁਤ ਸ਼ੁਕਰੀਆ ਤਮਾਮ ਚਰਚਾ ਦੇ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜੀ ਗੇਂਦ ਹੈ ਉਹ ਹਾਈ ਕਮਾਂਡ ਦੇ ਪਾਲੇ ਵਿੱਚ ਹੈ, ਕਿਉਂਕਿ ਵੱਡੇ ਲੀਡਰ, ਜਿਹੜੀ ਸੀਨੀਅਰ ਲੀਡਰਸ਼ਿਪ ਹੈ Punjab Congress ਦੀ, ਉਹਨਾਂ ਸਭ ਤੇ ਹੀ ਇਲਜ਼ਾਮ ਜਿਹੜੇ ਨੇ ਉਹ ਵੱਡੇ ਵੱਡੇ ਲਗਾਏ ਨੇ Navjot Kaur Sidhu ਨੇ। ਪਰ ਉਹਨਾਂ ਇਲਜ਼ਾਮਾਂ ਨੂੰ ਕਿਸ ਤਰੀਕੇ ਕਾਊਂਟ ਕੀਤਾ ਜਾਏਗਾ, ਇਹ ਬਹੁਤ ਆਪਣੇ ਆਪ 'ਚ ਅਹਿਮ ਹੈ। ਔਰ ਜੇਕਰ ਗੱਲ ਕੀਤੀ ਜਾਵੇ ਦੂਜੇ ਪਾਸੇ ਜੋ ਇਲਜ਼ਾਮ ਉਹ ਇੱਕ ਕਿਸਮ ਦੇ ਨਾਲ ਲਗਾ ਰਹੇ ਨੇ ਪਾਰਟੀ ਪੱਧਰ ਤੇ ਵੀ ਕਿ ਪੈਸੇ ਦੇ ਕੇ ਸੀਐਮ ਫੇਸ ਬਣਾਇਆ ਜਾਂਦਾ, ਉਸ ਨੂੰ ਕਿਸ ਤਰੀਕੇ ਦੇਖਿਆ ਜਾਏਗਾ, ਇਹ ਸਾਰੀਆਂ ਚੀਜ਼ਾਂ ਨੇ ਔਰ ਇਹ ਬਹੁਤ ਹੀ ਅਹਿਮੀਅਤ ਰੱਖਦਾ ਹੈ।
ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਪਲਿਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣ ਬੁੱਝ ਕੇ ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ। ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ। ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ, ਉੱਠ ਕੇ, ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ।
ਤਾਂ ਕਾਂਗਰਸ ਦੇ ਕਲੇਸ਼ ਤੇ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰ ਵੀ ਤਿੱਖੇ ਨਿਸ਼ਾਨੇ ਸਾਧ ਰਹੇ ਨੇ ਅਤੇ ਕਾਂਗਰਸ ਨੂੰ ਸਭ ਤੋਂ ਭ੍ਰਿਸ਼ਟ ਪਾਰਟੀ ਦੱਸਿਆ ਜਾ ਰਿਹਾ ਹੈ।
ਜਿਹੜੇ 100 ਕਰੋੜਾਂ ਦੀਆਂ ਜਿਹੜੇ ਇੰਨੇ 100 ਕਰੋੜ ਚਾਹ ਵਿਕਿਆ, ਉਹ ਫਿਰ ਐਂ ਥੋੜੀ ਹੋਊਗਾ ਫਿਰ ਵੀ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ। ਫਿਰ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ, ਫਿਰ ਉਹ ਤੋਂ ਬਾਅਦ ਉਹ ਪ੍ਰੋਫਿਟ ਵੱਲ ਜਾਊਗਾ। ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ, ਕਿ ਭਰ ਦੋ ਭਾਈ, ਜਿਹਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ। ਪਰ ਐ ਨਹੀਂ ਬਣਾਉਂਦੇ ਲੋਕ। ਲੋਕ ਸਿਆਣੇ ਨੇ ਜੀ। ਮੈਂ ਤਾਂ ਲੋਕਾਂ ਤੇ ਛੱਡਦਾ। ਮੈਂ ਤਾਂ ਇਹੀ ਕਹੂੰਗਾ, ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ।
ਉਹ ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਕਿੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਆ ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਜੀ। ਕੀ ਲੱਗਦਾ?